ਜੇ ਹਿੰਡੋ ਜੇ ਅਸੀਂ 100 ਬੱਕਰੀ ਮਿੰਟ ਚ ਵੇਚ ਦਈਏ ਫੁੱਦੂ ਬਣਾਉਂਦੇ ਨੇ। ਭੈਣ ਉਹ ਤਾਂ ਮੰਡੀਆਂ 'ਚ ਰੋਜ਼ ਰਹਿੰਦੇ ਆ, ਸੇਖੂ ਬਣ- ਅਸੀਂ ਨਾੜੀ ਆ।
ਅਸੀਂ ਸਰਦਾਰ ਅਸੀਂ ਸਰਦਾਰ ਬੰਦੇ ਆ ਸਰਦਾਰ।
ਸਾਡੇ ਪਿੱਛੇ ਪਲਾ ਕੱਢ ਜਾਂਦੇ ਨੇ। ਬੋਲ ਬਾਈ ਓਏ ਦੇ ਰੁਪਈਏ।
ਸਾਨੂੰ ਪਾਕਿਸਤਾਨੀ
ਐਂ ਕਰੀ ਦੋਵਾਂ ਚੋਂ ਇੱਕ 100 ਦਾ ਨੋਟ ਛੋਟ ਕਰਦੀ ਬਾਬੇ ਨੂੰ।
ਕਿਹੜੇ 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 ਨੇ ਯਾਰ ਇੱਕ ਤਾਂ ਹੈਗੀ ਇੱਕ ਆਹ
ਹਾਂ ਹਾਂ
ਤੇਰਾ ਸਾਈ ਵਾਲਾ ਉਹ।
ਉਹ ਮੈਨੂੰ ਬੇਫੜਾ ਦੇ ਦਿਆ।
ਮਦਰ ਨੂੰ ਫੜਾ ਦੋ ਆਪਾਂ ਇਹ ਬੰਦੇ ਨਹੀਂ ਹੈਗੇ ਯਾਰ।
ਉਹ ਤਾਂ ਹੁਣ ਇੱਕੋ ਦੀ ਗੱਲ ਹੈ।
ਹਾਂ।
ਦੋਹਾਂ ਦੀ ਹੁਣ ਇਕੱਠੀ ਹੋਈ ਹੈ।
ਹਾਂ।
ਆ ਤੁਸੀਂ ਦਿੱਤਾ ਮੈਨੂੰ ਹਜ਼ਾਰਾ
ਹਾਂ ਹਾਂ
ਹਾਂ ਮੈਂ ਦਿੱਤਾ ਜੀ।
ਤੁਹਾਡਾ ਹੈ ਕਿਹੜੇ ਤੇਰੇ ਕਿਹਦੇ ਦਾ
ਮੇਰਾ ਜੀ ਮੇਰਾ।
ਇਹ ਬੇ ਇੱਕੋ ਹੀ ਗੱਲ ਲਾ ਲੈ ਮੁ- ਮੁੰਡਾ ਹੀ ਹੈ ਮੇਰਾ
ਉਹ ਇਕੱਠੇ ਨੇ
ਗੱਲ ਸੁਣ ਮੇਰੀ ਸੁਣਦਾ ਗੱਲ 25 ਤੋਂ ਤੂੰ ਹਜ਼ਾਰ ਘਟਿਆ ਮਸਾਂ ਹਾੜੇ ਕੜ ਕੜ ਉੱਥੇ ਨੇਮ ਦਵਾ ਲੈ।
ਹਾਂਜੀ ਹਾਂਜੀ ਹਾਂਜੀ।
ਹੂੰ
ਹੁਣ ਤੂੰ ਥੋੜਾ ਜਿਹਾ ਰੇਸ ਹੋਰ ਘਟਾ ਦੇ ਜੇ ਵੇਚਣੀਆਂ ਨੇ।
ਹਾਂ
ਠੀਕ ਹੈ ਗੱਲ?
ਪੰਜ ਸੌ ਘੱਟ ਦੇ ਬਸ ਇੱਥੇ ਨਹੀਂ ਹੈ।
ਇਹਦੇ ਮਾਂ-ਬਾਪਾਂ ਨੇ ਜਵਾਬ ਦਿੱਤਾ।
ਆਹ ਹੈ ਗੱਲ।
ਘਰੋਂ ਮਾਂ-ਬਾਪਾਂ ਨੂੰ ਫੋਨ ਲਾ ਕੇ ਖੜ ਗਿਆ। ਪਹਿਲਾਂ ਤਾਂ ਇਹ ਸਲਾਹ ਨਹੀਂ ਕਰਕੇ ਆਉਂਦੇ ਉਰੇ ਆ ਕੇ ਫਿਰ ਮੰਡੀ 'ਚ ਮਾਂ-ਬਾਪਾਂ ਦੀ ਸਲਾਹ ਲੱਗ ਜਾਂਦੇ ਨੇ ਕਰਨਾ।
ਹੂੰ ਹਾਂ
ਤਾਂ ਤੂੰ ਨੂੰ ਮੇੜ ਦੇ ਬਾਰਾਂ ਹੁਣ ਯਾਰ। ਮੈਂ ਨਹੀਂ ਭਰਦਾ ਹੈਗਾ।
ਇਹਨਾਂ ਨੂੰ ਪੁੱਛ ਲਈਏ ਪਹਿਲਾਂ।
ਤੇ ਪੁੱਛੀ ਪੈ
ਪੁੱਛ ਲੈ।
ਨਹੀਂ
ਪੁੱਛਣ ਨੂੰ ਕੀ ਭਾਂ
ਹਾਂ ਪੁੱਛ ਲੈ
ਐ ਨਹੀਂ ਸਲਾਹ ਲੈਣ ਵਾਲੀ ਗੱਲ।
ਦੀ
ਹਾਂ ਹਾਂ ਸਲਾਹ ਨਾਲ ਵਧੀਆ।
ਐ ਬੋਲਿਆ ਗਰੀਬ ਆਦਮੀ ਵਾਲੇ ਮਾਂਜੇ ਜਾਣ ਵਿਚਾਰੇ।
ਹਾਂ
ਉਰੀ ਖੜ ਜਾ ਤੂੰ।
ਲੈ।
ਚਲੋ ਮੈਂ ਆ ਜਾ।
ਮੇਰੇ ਸਾਲਾ।
ਆ ਫੜੋ ਆਪਦੀ ਸਾਈ।
ਹਾਂ ਲਿਆ
ਆ ਪੈਸੇ ਫੜਾ ਵੀਰ।
ਫੇਰ ਤੁਸੀਂ ਲੈ ਲਿਓ ਆਪ। ਐ ਨਹੀਂ ਦਿੰਦਾ ਅਗਲਾ ਫਿਰ ਮੈਂ ਕਿਉਂ ਪਕਾਈ ਕਰਾਂ? ਇਹਦਾ ਭਾਈ ਕਹਿੰਦਾ 19 ਆਨੀ ਦੀ ਚਾਹ ਕਰਦੇ ਨੇ। ਮਹਾ ਤੈਨੂੰ ਵੀਹ ਦੀਆਂ ਵੀ ਬਣ ਜਾਣ ਤਾਂ ਵੀ ਚੰਗਾ ਹੈ, ਜੇ 21 ਦੀਆਂ ਬਣ ਜਾਣ ਤਾਂ ਵੀ ਚੰਗਾ ਹੈ। ਐਦੂ ਤੇ ਤੈਨੂੰ ਵੀ ਨਹੀਂ ਅਸੀਂ ਮਰਵਾਉਂਦੇ।
ਆਹੋ ਇਹ ਤਾਂ ਹੁਣ ਨਾ ਕੋਈ ਨਾ ਇਹਦੀ ਵੇਚ ਲੈਣ ਦੇ ਫਿਰ ਇਹਦੇ
ਹੁਣ ਇਹਦੇ ਵੀ ਘਰੋਂ ਫੋਨ ਆਇਆ ਹੈ।
ਉਹ ਬੰਦਾ ਵੇਚਣਗੀਆਂ ਮੇਤਰੀ ਖੜਿਆ ਮੇਤਰੀ ਮੇਤਰੀ ਉਹ ਗੱਲ ਸੁਣ ਬਾਈ।
ਹਾਂ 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 ਸੁਣ ਲਈ ਤਾਂ ਹੀ ਆਉਂਦੀ ਤਾਂ
ਉਹ ਮੋਟੇ ਨੇ ਵੇਚਣੀਆਂ ਭੈਣ ਦੀ ਮਾਂ ਚ ਬਹੁਤ
ਆਹੋ ਮੈਨੂੰ ਪਤਾ ਹੈ ਹੀ ਨਹੀਂ
ਪੱਠਾਂ ਕਿਹੜਾ
ਬੜਕਾ
ਜਿੰਨੀ ਹੈ ਹੀ ਨਹੀਂ ਬਾਜ ਗਾਹਾਂ
ਮਾੜੀਆਂ ਪੂਰੀਆਂ ਨਿੱਗਰ ਹੈ
ਭੜਕਾ ਭੜਕਾ
ਪੱਠਾਂ ਨਿੱਗਰ ਨੇ।
ਚੱਕੇ ਵੀ ਮੈਨੂੰ
ਪੂਰੀਆਂ ਨਿੱਗਰ ਹੈ
ਨਹੀਂ ਬੱਗੀ ਨਹੀਂ ਭੜਕਾ ਫਿਰ ਫਿਰ ਇਹ ਪੈਸੇ ਫੜਾ ਦੇ ਰਾਜੂ।
ਪਤਾ ਹੈ। ਨਹੀਂ ਨਹੀਂ ਚੱਲਦੀ ਨਾ ਚੱਲਦੀ ਨਹੀਂ ਗੱਡੀ ਕੱਚੀ ਕਿੰਨੀ ਦੇ ਦੇ
ਕਿੰਨੇ ਦੀਆਂ?
ਇਹਦਾ ਕਹਿੰਦਾ ਮੈਂ ਫੜਾ ਫੜਾ ਦੇ ਪੈਸੇ ਤਾਂ ਅੱਗੇ ਕਾਹਨੂੰ ਮੈਂ ਕਰਦਾ ਫਿਰ।
ਲਿਆ ਰਹਿਣ ਦੇ
ਪੁੱਠੀ
ਹੈਂ
ਹੈਂ ਹਾਂ ਹਾਂ
ਪੁੱਠੀ ਫੜਾ ਦੇ।
ਫੜਾ ਦੇ ਫਿਰ ਮੰਨਦਾ ਤਾਂ ਹੈ ਹੀ ਨਹੀਂ।
ਚੱਕ
ਲੈ ਤਾਂ ਗਈਆਂ।
ਹਾਂ
ਫਿਰ ਹੁਣ ਹਟ ਜਾ। ਵੀ ਤੁਸੀਂ ਸਾਡੀ ਇੱਜ਼ਤ ਨਹੀਂ ਕਰਦੇ ਹੈਗੇ ਯਾਰ
ਲੈ ਤੁਸੀਂ ਹੁਣ ਪਿੱਛੇ ਹੋ ਜਾਓ।
ਹੈਗੀ
ਹੁਣ ਤੁਸੀਂ ਪਿੱਛੇ ਹੋ ਜਾਓ, ਅਸੀਂ ਵੇਚਾਂਗੇ।
ਹੁਣ ਚਾਹ ਪਾਣੀ ਤੁਹਾਡਾ
ਤੁਸੀਂ ਪਰਾਂ ਹੋ ਆ ਕੇ ਹੋਰ
ਇਹਦਾ ਕੰਮ ਨਹੀਂ ਕਰਨਾ
ਲਿਖਾਈ ਦਾ ਵੀ ਦੇਣਾ ਹੈ।
ਥਾਲਦੇ ਆ ਕੋਈ
ਫਿਰ ਸਾਨੂੰ ਤਾਂ ਹਿਸਾਬ ਲਾਈਏ ਨਾ ਅਸੀਂ ਤਾਂ ਆਪਦਾ ਫਿਰ ਹਾਂ।
ਫਿਰ ਹੁਣ ਲੱਗ ਨੋਟੇ ਵੀ ਦੇਖ ਲੈ ਕਿੰਨੀਆਂ ਨੇ।
ਨਿੱਗਰ ਐ ਕਿਹੜਾ ਮਾੜੀਆਂ ਦੇਖਿਆ।
ਨਾ ਕੋਈ ਨਾ ਵੀਰੇ ਨਿੱਗਰ ਹੈ ਤੇਰੀਆਂ ਵਧੀਆ ਨੇ ਭਾਈ ਬਸ ਨਾ ਉਹ ਤੋਂ ਉੱਪਰ ਨਹੀਂ ਚੱਲਦੀ ਗੱਡੀ।
ਉਹ ਕੋਈ ਨਹੀਂ ਹੁਣ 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 ਬਣਦੀਆਂ ਨਹੀਂ ਗੀਆਂ।
ਉਹ ਇਹਦਾ ਵੀਹ ਦੀ ਚਾਹ ਕਰਦਾ ਬਾਈ।
ਨਾ ਨਾ।
ਆਹੋ।
ਵੀਹ ਤੋਂ ਉੱਤੇ ਕਹਿੰਦਾ ਮੈਂ ਲੈਂਦਾ ਨਹੀਂ।
ਹਾਂ ਵੀਰੇ।
ਹੂੰ ਚੱਲ ਕੋਈ ਹੋਰ।
ਜਾ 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 ਜਾ। ਹੋਰ ਹੈ ਬਈ ਪੱਠਾ ਲੈਣ ਵਾਲਾ ਕੋਈ? ਨਾ ਤੇਰਾ ਕੱਢ ਸਾਈ ਮਾਰ ਖੰਭ ਤੂੰ ਹੀ।
ਕਰ ਓਏ ਕਰ ਸੌਦਾ ਕਰੀਏ। ਦੇਖਿਆ ਹੀ ਉਹਨੂੰ ਨਤੀਜਾ ਹਰਾਂ ਕੱਢ ਸਾਈ। ਲੈ ਤੇ ਤੈਨੂੰ ਹੁਣ ਮਰਨ ਵੀ ਨਹੀਂ ਦਿੰਦੇ ਅਸੀਂ। ਤੈਨੂੰ ਜਿਉਂਦਾ ਰੱਖਾਂਗੇ।
ਇਹ ਵੀ ਹੰਡ ਹੋ ਗਈ ਹੁਣ ਯਾਰ।
ਹਿੰਡ ਹੋ ਗਈ ਸਾਡੀ।
ਚੱਲ ਮੇਰਾ ਪੁੱਤ ਬਣ ਕੇ ਕੱਢ ਖਸਾਈ ਕੱਢ ਕੇ ਨਾ ਯਾਰ।
ਕੱਢ ਸਾਈ ਕਰਾਂ।
ਉਹ ਕਹਿੰਦੇ ਨਾ ਹੁਣ ਵਿਕਦੇ ਨਹੀਂ ਗੱਲ
ਕੱਢ ਸਾਈ।
ਕਿੰਨੇ ਦੀਆਂ?
ਤੈਨੂੰ ਮਰਵਾਉਂਦੇ ਥੋੜੀ ਆ ਅਸੀਂ।
ਉਹ ਤੇਰੇ ਸਾਹਮਣੇ ਹੋਣਗੇ ਯਾਰ ਲੈ ਹੁਣ ਨਾਲ ਉਹ ਆ ਖੜਾ ਤੇਰੇ ਮਗਰ।
ਦਾੜੀ ਵੇਚਤੀਆਂ ਕਿੱਧਰਾਂ ਓਏ? ਲੈ ਦਿਆਂ।
ਮੈਂ ਮੈਂ ਵੀ ਵੇਚਣੀ ਲੱਗਾ ਉਹ ਬਸ ਐਂ ਦੇਖ।
ਵੇਚਣ ਵਾਲੀ ਗੱਲ ਕਰਾਂਗੇ ਤਾਂ ਤੇਥੋਂ 500 ਕਹਿ ਕੇ ਲੈਣਾ ਹੈ, ਇਹ ਤੋਂ ਵੀ ਲੈਣਾ ਹੈ। ਲਾੜੀ ਓਏ ਇਹ ਸਾਰੇ 1 ਮਿੰਟ ਦਾ ਸੌਦਾ ਹੋਊ ਜਿਆਦਾ ਟਾਈਮ ਨਹੀਂ ਲਾਉਣਾ। ਪੂਰੀਆਂ 20 ਦੀਆਂ ਵੇਚਤੀਆਂ ਜਾਂ ਭਾਜਾ। ਖੋਲ ਓਏ। ਫੁੱਦੂ ਬਣਾਉਂਦੇ ਨੇ। ਸਾਨੂੰ ਕਦੇ ਅਸੀਂ ਭੈਣ ਉਹ ਮੰਡੀਆਂ 'ਚ ਰੋਜ਼ ਰਹਿੰਦੇ ਹਾਂ, ਸੇਖੂ ਬੰਦੇ ਆ ਕੋਈ ਅਸੀਂ ਨਾੜੀ ਆ।
ਅਸੀਂ ਭੈਣ ਦੀ ਹੁੰਦੀ ਸਰਦਾਰ ਅਸੀਂ ਸਰਦਾਰ ਬੰਦੇ ਆ ਸਰਦਾਰ।
ਸਾਡੇ ਪਿੱਛੇ ਪਲਾ ਕੱਢ ਜਾਂਦੇ ਨੇ।
ਅਸੀਂ ਸਰਦਾਰ ਬੰਦੇ ਆਂਗੇ।
ਖੋਲ ਬਾਈ ਓਏ ਦੇ ਰੁਪਈਏ।
ਸਾਨੂੰ ਪਾਕਿਸਤਾਨੀ
ਐ ਕਰੀ ਦੋਵਾਂ ਚੋਂ 100 ਦਾ ਨੋਟ ਛੋਟ ਕਰਦੀ ਬਾਬੇ ਨੂੰ। ਕੁਛ ਨਹੀਂ ਹੁੰਦਾ।
ਪੈਸੇ ਗਣਾਓ ਪੈਸੇ ਗਣਾਓ
ਹਾਂ ਬੰਦਾ ਵੀ ਵਧੀਆ ਰੂਹ ਵਾਲਾ ਹੈ। ਦੇ ਬਾਬਾ ਪੈਸੇ। ਲੈ ਪੱਠਾਂ ਵੇਚਣ ਦਾ ਸਾਨੂੰ ਕੀ ਪਤਾ ਨਹੀਂ।
ਅਸੀਂ ਮਿੰਟ ਸਾਰਾ ਮਾਲ ਦੇ ਦੇ ਮੰਡੀ ਯਾਰ।
ਹਾਂ ਜੇ ਹਿੰਡੋ ਜੇ ਅਸੀਂ 100 ਬੱਕਰੀ ਮਿੰਟ ਚ ਵੇਚ ਦਈਏ।
ਹੁਣ ਉਹ ਵੀ ਭੱਜ ਗਏ।
ਸਾਰੀ ਫੜਾ ਵੱਧ ਨਹੀਂ ਦਿੰਦਾ ਮੈਂ। ਲੈ ਫੜਾ। ਓਏ ਆ ਜਾ ਅੜੀ ਕਿੱਧਰ ਹੈ?
ਤੇਰੇ ਹੁਣ ਤੇ ਉਹ ਬ- ਬੱਚ ਵਾਲਾ ਮਾਸੋ
ਅੱਛਾ ਇਹਦਾ ਇਹਨੂੰ ਵਾਪਸ ਕਰ। ਤੇਰੇ ਹੀ ਹੈ ਇਹ?
ਉਹ ਇੱਕ ਰਹਿ ਗਿਆ ਵੀ ਵਿੱਚ ਵਿੱਚ ਹੀ ਕਰ ਲਿਆ ਜੂ
ਕੋਈ ਨਾ ਕਰਦੇ ਆ ਖੜ ਜਾ।
ਤੇਰੇ ਘਰ ਰਹਿ ਗਿਆ। ਇਹ ਵੀ ਮਿੰਟ ਖੜ ਜਾ ਵਿਚਾਰੀ ਚਾਰੀ ਨੂੰ ਇਹ।
ਚੱਕ
ਬੰਦਾ ਭੈੜਾ ਹੈ।
ਚਾਰਾਂ ਦਾ ਸੌਦਾ ਕਰਾ। ਇੱਕ ਇੱਧਰ ਖੜੀ ਆ।
ਕਿੱਥੇ ਹੈਗੀ
ਆ ਦੇ
ਓ ਲੈ ਬਈ ਓ ਫੇਰ ਕਰਦੇ ਆ ਉਰੇ ਆ ਜਾ। ਪੈਸੇ ਦਈਏ। ਵੀਡੀਓ ਲਾ ਓਏ ਤੈਨੂੰ ਟੀਵੀ
ਚੱਲੀ ਜਾਂਦੀ ਆ।
ਟੀਵੀ
Valaiti TV ਤਿੰਨ ਹੋ ਗਏ? ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਹਜ਼ਾਰ ਹੋ ਗਏ।
500 ਛੋਟ ਕਰ
ਪੰਜ ਸੌ ਦਸ ਨਾ ਉਹਨਾਂ ਨੂੰ ਸੌ ਛੋੜ।
ਉਹ ਬਈ ਬਾਰੇ
ਲਿਖਿਆਈ ਤੁਹਾਡੀ ਆਪੋ ਆਪਦੀ।
ਆਵੇ ਖਰੇ ਕਰ ਲੈ ਪੈਸੇ ਬਈ।
ਐ ਨਾ ਖੁਸ਼ ਕਰਕੇ ਤੈਨੂੰ ਛੋੜ ਕਰਤੀ ਪੰਜਾਹ ਪੰਜਾਹ ਰੁਪਏ ਨਾ ਵੀ ਛੱਡੇ ਕੋਈ ਵੱਡੀ ਗੱਲ ਨਹੀਂ ਹੈਗੀ ਮੰਡੀ ਦਾ ਕੰਮ ਆ ਇਹ।
ਆ ਪੈਸੇ ਖਰੇ ਕਰ ਲੈ ਮਾੜੇ ਜਿਹੇ।
ਇਹਦਾ ਆਪਣੀ ਵਾਲੀ ਉਹ ਆ।